ਤੇ ਮੈਨੂੰ ਨਾ ਭਾਜੀ ਨੇ ਦੱਸਿਆ, ਕਹਿੰਦੇ ਜਿਹੜੇ ਸਾਡੇ ਮਹੱਲੇ ਦੀਆਂ ਜਿਹੜੀਆਂ ਬੀਬੀਆਂ ਨਾ, ਉਹ ਕਹਿੰਦੇ ਜਦੋਂ ਕੋਈ ਵੀ ਕਲਾਕਾਰ, ਜਦੋਂ ਤੁਸੀਂ ਸ਼ਰਧਾ ਨਾਲ ਜਿਹੜਾ ਮਹਾਮਾਈ ਨੂੰ ਮੰਨਦਾ, ਮਹਾਮਾਈ ਦੇ ਕਦਮਾਂ ਨਾਲ ਕਿਹਨੂੰ ਕਿਹਨੂੰ ਪਿਆਰ ਹੈ? ਜ਼ਰਾ ਹੱਥ ਉੱਪਰ ਖੜੇ ਕਰਕੇ ਦੱਸੋ ਜਿਹੜੇ ਮਹਾਮਾਈ ਦੇ ਕਦਮਾਂ ਨਾਲ ਪਿਆਰ ਕਰਦੇ ਨੇ। ਕੀ ਹੈ? ਛੋਲੇ ਮਾਂ ਛੋਲੇ ਤੇਰੇ ਚੁੰਮਣੇ ਪੈਰ ਬੋਲੇ, ਛੋਲੇ ਮਾਂ ਛੋਲੇ ਤੇਰੇ ਚੁੰਮਣੇ ਪੈਰ, ਛੋਲੇ ਮਾਂ ਛੋਲੇ ਤੇਰੇ ਚੁੰਮਣੇ ਪੈਰ। ਸੰਦੀਪ ਸਦਾ ਸੁਖੀ ਹੀ ਵਸੂ। ਤੁਸੀਂ ਤਾੜੀਆਂ ਮਾਰਦੇ ਕਰੋ। ਉਹ ਦੇਖੋ ਯਾਰ, ਮਾਰੀ ਫੇਰਾ।
ਜੈ ਮਾਤਾ ਦੀ ਸਾਰਿਆਂ ਨੂੰ, ਜੈ ਗੁੱਗਾ ਯਾਰ ਪੀਰ ਜੀ। ਭਗਵਾਨ ਸ਼੍ਰੀ ਪਰਸ਼ੂਰਾਮ ਬਾਲ ਸਭਾ, ਮੁਹੱਲਾ ਗੁੱਗਾ ਥਾਈ ਨਕੋਦਰ, ਅਠਾਰਵਾਂ ਵਿਸ਼ਾਲ ਭਗਵਤੀ ਜਾਗਰਣ, ਜਿਹੜਾ ਕਿ ਹਰ ਸਾਲ ਦੀ ਤਰ੍ਹਾਂ ਸਾਲਾਨਾ ਜਾਗਰਣ ਗੁੱਗਾ ਯਾਰ ਪੀਰ ਮੰਦਿਰ ਦੇ ਅੰਦਰ ਕਰਵਾਇਆ ਜਾਂਦਾ, ਇਸ ਸਾਲ ਵੀ ਬੜੀ ਸ਼ਰਧਾ ਤੇ ਬੜੀ ਧੂਮਧਾਮ ਨਾਲ ਕਰਵਾਇਆ ਜਾ ਰਿਹਾ, ਜਿਸ ਵਿੱਚ ਅ, ਪੰਜਾਬ ਦੀਆਂ ਬੁਲੰਦ ਆਵਾਜ਼ਾਂ ਹਾਜ਼ਰੀ ਦੇ ਰਹੀਆਂ ਹੈ। ਮਹੰਤ ਮਧੂਸੂਦਨ ਐਂਡ ਪਾਰਟੀ ਨੂਰਮਹਿਲ ਵਾਲੇ, ਚੀਨੂ ਸਹਿਗਲ ਐਂਡ ਪਾਰਟੀ ਜਲੰਧਰ ਵਾਲੇ ਤੇ ਸ਼ਾਹ ਦਿਲ ਸਲੀਮ, ਅ, ਮਾਸਟਰ ਸਲੀਮ ਦੇ ਸ਼ਹਿਜ਼ਾਦੇ, ਉਹ ਹਾਜ਼ਰੀ ਦੇਣ ਵਾਸਤੇ ਆਏ ਨੇ ਤੇ ਜਵਾਲਾ ਜੀ ਤੋਂ ਮਾਂ ਦੀ ਜੋਤ ਬੁਲਾਈ ਗਈ ਹੈ ਤੇ ਸੰਗਤਾਂ ਦਾ ਪੂਰਾ ਤੁਹਾਨੂੰ ਪਤਾ ਸਹਿਯੋਗ ਮਿਲ ਰਿਹਾ ਆ ਤੇ ਅਸੀਂ ਸਾਰਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਸਾਡੀ ਸਾਰੀ ਟੀਮ ਦੀ, ਸਾਡੀ ਪਰਸ਼ੂਰਾਮ ਬਾਲ ਸਭਾ, ਜਿਨ੍ਹਾਂ ਦੀ ਹੌਸਲਾ ਅਫਜ਼ਾਈ ਕੀਤੀ ਹੈ। ਸਾਰੇ ਸ਼ਹਿਰ ਵਾਸੀਆਂ ਦਾ, ਜਿੰਨਾ ਵੀ ਸਾਡਾ ਨਕੋਦਰ ਸ਼ਹਿਰ ਆ, ਸਾਰਿਆਂ ਦਾ ਦਿਲੋਂ ਧੰਨਵਾਦ। ਜੈ ਮਾਤਾ ਦੀ।